ਕਿੰਨੇ ਪੈਸੇ ਜੇ?
70।
70 ਰੁਪਏ ਅਸ਼ਟਾਮ ਤੇ 50 ਦਾ ਜੀ।
ਹਾਂਜੀ।
ਅਸ਼ਟਾਮ ਤੇ
ਆਨਲਾਈਨ ਦਾ ਖਰਚਾ ਨਹੀਂ ਪੈਣਾ ਜੀ ਕੋਈ ਵੀ?
ਕਾਹਦਾ ਜੀ?
ਆਨਲਾਈਨ ਦਾ ਖਰਚਾ ਨਹੀਂ ਪੈਣਾ ਜੀ?
ਆਨਲਾਈਨ ਦਾ ਕਾਹਦਾ ਖਰਚਾ ਪੈਂਦਾ ਜੀ? ਤੁਹਾਨੂੰ ਕਮਿਸ਼ਨ ਨਹੀਂ ਮਿਲਦਾ?
ਨਹੀਂ ਮਿਲਦਾ।
ਕਿਉਂ ਨਹੀਂ ਮਿਲਦਾ ਫਿਰ? ਤੁਸੀਂ ਕੰਮ ਕਿਉਂ ਕਰਦੇ, ਕਮਿਸ਼ਨ ਨਹੀਂ ਮਿਲਦਾ ਤੇ? ਤੇ 50 ਰੁਪਏ ਕੱਟੋ ਇਹਦੇ, 50 ਤੋਂ ਬਾਅਦ ਇੱਕ ਪੈਸਾ ਨਹੀਂ ਕੱਟਣਾ।
ਆਪ ਹੀ ਲੈ ਜਾਓ, ਕੋਈ ਗੱਲ।
ਨਹੀਂ, ਮੈਂ ਕਿਉਂ ਨਾ, 50 ਰੁਪਏ ਕੱਟੋ, ਕੋਈ ਨੇਰ ਖਾਤਾ ਥੋੜਾ ਵੀ ਤੁਸੀਂ 50 ਰੁਪਏ ਦੇ ਅਸ਼ਟਾਮ ਦੇ 70 ਰੁਪਏ ਲਈ ਜਾਓ।
ਆ ਕਾਕਾ, ਇੱਧਰ ਆ।
ਕਾਕਾ ਕੀ ਕਰੇ? ਇਸ ਤਰ੍ਹਾਂ ਨਹੀਂ ਗੱਲ ਚੱਲਣੀ। 50 ਰੁਪਏ ਦਾ ਅਸ਼ਟਾਮ ਹੈ, 50 ਰੁਪਏ ਲਓ, ਤੁਹਾਨੂੰ ਕਮਿਸ਼ਨ ਮਿਲਦਾ, 50 ਰੁਪਏ ਲਓ। ਤੁਸੀਂ ਲੋਕਾਂ ਕੋਲ 100-100 ਰੁਪਈਆ ਲਈ ਜਾਂਦੇ 50 ਰੁਪਏ ਦੇ ਅਸ਼ਟਾਮ ਤੇ, ਕੀ ਚੱਕਰ ਕੀ ਆ? ਕਿ 100% ਮਾਰਜਨ ਨਹੀਂ ਕਿਤੇ ਹੋਇਆ?
ਆ ਹੋਇਆ।
ਕਿੱਥੇ ਹੋਇਆ?
ਭਾਜੀ, ਫਾਲਤੂ ਗੱਲ ਨਹੀਂ ਕਰਨੀ।
ਗੱਲ ਫਾਲਤੂ ਗੱਲ ਕਰੀ ਯਾਰ।
ਬਸ ਚੁੱਪ।
ਇੰਨਾ ਮਾਰਜਨ 50 ਰੁਪਏ, ਕੀ ਗੱਲ ਆ? 50 ਰੁਪਏ ਦਾ ਅਸ਼ਟਾਮ ਦੀ 70 ਰੁਪਏ, 80 ਰੁਪਏ ਲਈ ਜਾ ਰਹੇ ਹੋ।
ਅਸ਼ਟਾਮ ਲਓ ਤੇ ਜਾਓ।
50 ਰੁਪਏ ਦੇ ਅਸ਼ਟਾਮ ਦੇ 80 ਰੁਪਏ ਲਈ ਜਾ ਰਹੇ ਹੋ।
ਕਦੀ ਨਹੀਂ ਲਏ।
ਗਰੀਬ ਜੱਟਾਂ ਨੂੰ ਠੱਗੀ ਜਾ ਰਹੇ ਹੋ, ਤੁਹਾਨੂੰ ਕਮਿਸ਼ਨ ਨਹੀਂ ਮਿਲਦਾ?
ਮਤਲਬ ਹੀ ਨਹੀਂ।
Don't do like this, understand? ਤੁਸੀਂ ਕੀ ਕਰ ਰਹੇ ਹੋ? ਤੁਸੀਂ ਇੰਨਾ ਮਾਰਜਨ ਰੱਖਿਆ ਉੱਤੇ, 50 ਰੁਪਏ ਅਸ਼ਟਾਮ ਦੀ 70 ਰੁਪਏ, 100 ਰੁਪਏ ਲਈ ਜਾ ਰਹੇ ਹੋ। What the heck?
Hello.
Come on the line, okay?
ਮੈਂ ਕਿਹਾ
ਇਸ ਤਰ੍ਹਾਂ ਨਹੀਂ ਹੋਣਾ। 50 ਰੁਪਏ ਦਾ ਅਸ਼ਟਾਮ 50 ਦਿਓ, 100 ਰੁਪਏ ਦਾ ਅਸ਼ਟਾਮ ਹੈ 100 ਦਿਓ। ਹਾਂ, ਆ ਜੇ ਜੀ ਵਸੀਕਾ ਨਵੀਸ, ਇਹਦਾ ਨਾਂ ਹੈਗਾ ਜੀ ਵਿਜੇ ਕੁਮਾਰ ਮੰਨਣ। ਇਹ 100 ਰੁਪਏ ਦਾ ਅਸ਼ਟਾਮ ਜਿਹੜਾ 150 ਰੁਪਏ 'ਚ, ਜਿਹੜਾ 50 ਰੁਪਏ ਦਾ ਅਸ਼ਟਾਮ ਆ ਉਹ 100 ਰੁਪਏ 'ਚ। ਇਹ ਇੰਨਾ ਨੇਰ ਖਾਤਾ ਜੇ। ਆ ਮੇਰੇ ਇੱਕ ਵੀਰ ਬੈਠੇ ਜੇ, ਤੁਸੀਂ ਕਿੰਨਾ ਅਸ਼ਟਾਮ ਲਿਆ ਜੀ?
ਦੋ ਲਏ ਜੀ।
ਕਿੰਨੇ ਕਿੰਨੇ ਦੇ?
100-100 ਵਾਲੇ।
100-100 ਦੇ ਕਿੰਨੇ ਪੈਸੇ ਦਿੱਤੇ ਜੇ?
150 ਰੁਪਏ।
150 ਰੁਪਈਆ ਵੇਖੋ ਦਿੱਤਾ 100 ਦੇ ਅਸ਼ਟਾਮ ਦਾ। ਇਹ ਇੰਨਾ ਇਹਨਾਂ ਲੋਕਾਂ ਕੋਲੋਂ ਮਾਰਜਨ ਲੈ ਰਹੇ ਜੇ। ਇਹ ਗਵਰਨਮੈਂਟ ਆਪਦੀ ਆ, ਇਹਨੂੰ ਡੱਕਣਾ ਚਾਹੀਦਾ। ਇਹ ਹਾਲੇ ਵੀ ਕਹਿੰਦੇ ਕਰਪਸ਼ਨ ਆ, ਕਰਪਸ਼ਨ ਹੀ ਤੇ ਹੋਰ ਕੀ ਆ। ਮਿਹਰਬਾਨੀ ਕਰਕੇ ਮੇਰੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹ ਲੋਕਾਂ ਨੱਥ ਪਏ, ਕਿੱਦਾਂ ਗਰੀਬ ਲੋਕਾਂ ਦਾ ਲਹੂ ਪੀ ਰਹੇ ਨੇ।